ਮੈਂ ਨਾ ਅੱਜ ਨਾ ਹੁਣ ਵਲੌਗ ਪਾਉਣ ਲੱਗੇ ਆ ਵੀ ਸੱਭ ਤੋਂ ਵਧੀਆ Acting ਕਿਹਦੀ ਆ। ਅੱਛਾ, ਦਲਜੀਤ ਦੀ।
ਨਹੀਂ, ਕਿੱਦਾਂ ਬਈ, ਵਧੀਆ।
ਵੋਟਾਂ ਪੈਣਗੀਆਂ। ਤੈਨੂੰ ਕਿਹਦੀ ਸੱਭ ਤੋਂ ਵੱਧ Acting?
ਮੈਨੂੰ ਆਪਣੀ ਲੱਗਦੀ
ਜੀ, ਤੁਹਾਨੂੰ ਸੱਭ ਤੋਂ ਵੱਧ ਕਿਹਦੀ Acting ਸੋਹਣੀ ਲੱਗਦੀ?
ਮੈਨੂੰ ਲਵਲੀ ਦੀ। ਇਹ ਥੱਥਾ ਬੋਲਦਾ ਜਦੋਂ ਉਦੋਂ ਮੇਰੀ Acting ਬਹੁਤ ਵਧੀਆ ਲੱਗਦੀ।
ਭਾਜੀ, ਤੁਹਾਨੂੰ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਟੀਮ?
ਹਾਂਜੀ।
ਸੱਭ ਤੋਂ ਵਧੀਆ Acting ਕਿਹਦੀ ਲੱਗਦੀ?
ਮੇਰੇ ਹਿਸਾਬ ਨਾਲ ਤਾਂ ਸਾਰੇ ਠੀਕ ਆ।
ਨਹੀਂ, ਫਿਰ ਵੀ ਕੋਈ ਇੱਕ, ਮਤਲਬ ਕੋਈ ਇੱਕ ਰੈਂਕ ਕਰਨਾ ਹੋਵੇ ਤੁਸੀਂ, ਕੋਈ ਇੱਕ।
ਚਲੋ, ਲਵਲੀ ਨੂੰ ਦੇ ਦਿੰਦੇ ਨੇ।
ਲਵਲੀ ਦੇ ਦੀ। ਇਹ ਐਵੇਂ ਫੁੱਲੀ ਜਾ ਰਿਹਾ ਥੱਲੇ ਬੈਠਾ। ਭੈਣ ਜੀ, ਤੁਸੀਂ ਦੱਸੋ।
ਤੇ ਭੈਣ ਜੀ ਝੂਠ ਬੋਲਦੇ ਕਹਿ ਕਹਿ ਕੇ ਲਵਲੀ ਕਹਿ ਦੋ ਤੁਸੀਂ।
ਮੈਨੂੰ ਜੋਤ ਬੜੀ ਪਿਆਰੀ ਲੱਗਦੀ ਜਦੋਂ ਉਹਦੀ ਬੋਲੀ ਬੋਲਦੀ ਆ, ਮਤਲਬ ਪਿਆਰੀ ਪਿਆਰੀ ਬੋਲਦੀ ਨਾ।
ਦੇ ਦੇਣੇ, ਖਰੀਦੇ ਗਏ।
ਕਿਹਦਾ ਖਰੀਦੇ ਗਏ?
ਸਾਨੂੰ ਪੰਜ ਪਾਸੇ ਇਦਾਂ ਇਸ਼ਾਰਾ ਕਰ।
ਅਸੀਂ ਸਾਰਿਆਂ ਨੂੰ ਪੁੱਛਣਾ ਵਾ ਵੀ ਭਲਾ ਕਿਹਦੀ ਵਧੀਆ Acting ਲੱਗਦੀ। ਚਲਾਓ ਚੱਲੀਏ। ਉਹ ਕਾਪੀ ਫੜ ਲਿਆਓ, ਖਜ਼ਾਨਾ ਤੇ ਉੱਥੇ ਰਹਿ ਗਿਆ। ਤੇ ਬਈ ਕੰਮ ਦੇ ਵੇਲੇ ਕੰਮ ਹੀ ਕਰਨਾ ਚਾਹੀਦਾ ਬਈ, ਦੱਸ ਆਉਣਾ ਨਹੀਂ ਚਾਹੀਦਾ। ਵੇਖੋ ਵੀ ਮੇਰੀ ਸੁਣੋ ਗੱਲ ਉਹਦਾ ਵੈਸੇ। ਇਹ ਤਾਂ ਜਦੋਂ ਸੁੱਕਣੇ ਪਾਈਆਂ ਹੁੰਦੀਆਂ ਵਾ ਸੋ ਤੇਰੇ
9 ਵਜੇ ਆ।
ਚਣਿਆਂ ਵਾਲਾ ਕਿੱਥੇ, ਚਣਿਆਂ ਵਾਲਾ?
ਚਣਿਆਂ ਵਾਲਾ ਭਾਈ ਕਿੱਥੇ ਆ?
ਆ ਕੀ ਬਣਿਆ ਵਾ? ਹੈਲੋ ਹੈਲੋ, ਤੁਸੀਂ ਕੀ ਕਹਿਣਾ ਚਾਹੋਗੇ? ਇੱਥੇ ਆ ਕੇ ਸੌਣਾ ਵਾ? ਨਹੀਂ ਨਹੀਂ ਨਹੀਂ, ਤੁਹਾਨੂੰ ਇਹ ਪੁੱਛਣਾ ਵੀ ਮਤਲਬ ਤੁਹਾਨੂੰ ਟੀਮ ਦੀ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਹੈ ਸਾਰੀ ਟੀਮ 'ਚ? ਸੱਚ ਬੋਲਣਾ ਹੁਣ।
ਹੁਣ ਮੈਂ ਕੀ ਕਹਿ ਸਕਦੀ ਹਾਂ?
ਤੁਹਾਨੂੰ ਉਹਦਾ ਜਨਰਲੀ ਕਿਹਦੀ Acting?
ਦੱਸੋ ਭੈਣ ਜੀ।
ਮੈਨੂੰ ਸਾਰਿਆਂ ਦੀ ਵਧੀਆ ਲੱਗਦੀ ਹੈ।
ਨਹੀਂ ਨਹੀਂ, ਇੱਕ ਦਾ ਨਾਂ ਲੈਣਾ ਕਿਹਦਾ, ਇੱਕ ਦਾ।
ਇੱਕ ਬੰਦੇ ਦਾ ਯਾਰ ਮੈਂ ਕਿਹਦਾ ਨਾਂ ਲੈ ਸਕਦੀ ਹਾਂ?
ਕਿਹਦਾ ਨਾਂ ਲੈ ਲਓ ਭਾਈ।
ਅੱਜ ਮੈਂ ਫਸ ਗਈ ਹਾਂ ਹੁਣ ਮੈਂ।
ਇਹ ਸਾਰੇ ਮੇਰੇ ਸਾਰੇ ਪੁੱਛਣਾ।
ਇਹਨਾਂ ਨੇ ਲਵਲੀ ਦਾ ਨਾਂ ਲਿਆ ਸਾਰਿਆਂ ਨੇ। ਕਹਿੰਦੇ ਲਵਲੀ ਦੀ।
500 ਦੇਣੇ ਨਾ ਭਾਜੀ।
ਵੀਡੀਓ ਬਣ ਜੂਗੀ ਨਾਲ ਹੀ ਨਹੀਂ।
ਦੱਸੋ ਭਾਜੀ, ਇਹ ਦੱਸਣਾ ਪੈਣਾ ਵਾ।
ਨਾਂ ਲਵਾਂ ਵੀ ਕਿਹਦੀ Acting ਵਧੀਆ ਹੁੰਦੀ ਹੈ?
ਸੋਨੂ ਭਾਜੀ ਦੀ।
ਮੈਨੂੰ ਸੱਭ ਤੋਂ ਵਧੀਆ ਸੋਨੂ ਭਾਈ ਦੀ ਲੱਗਦੀ, ਉਹ ਅੜਦੇ ਨਾ ਜਦੋਂ।
ਨਹੀਂ, ਸਾਰਿਆਂ ਦੀ ਯਾਰ ਵਧੀਆ ਹੁੰਦੀ ਹੈ, ਇਹਦੀ ਕੋਈ ਗੱਲ ਨਹੀਂ ਹੈ।
ਭੈਣ ਜੀ ਨਹੀਂ ਮੰਨਣਾ ਇਹਦਾ ਮਤਲਬ। ਇਹ ਤੁਹਾਨੂੰ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਹੈ?
ਆਪਣੀ।
ਨਹੀਂ ਨਹੀਂ, ਠੀਕ ਹੈ ਠੀਕ ਹੈ, ਤੁਸੀਂ ਇੱਕ ਬੰਦੇ ਦਾ ਨਾਂ ਲੈਣਾ ਬਸ।
ਚਲੋ ਅੱਗੇ।
ਤੁਹਾਨੂੰ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਹੈ?
ਰਮਨ ਭੈਣ ਜੀ ਦੀ।
ਇਹ ਚਲੋ। ਇੱਧਰ ਹੋ ਗਿਆ।
ਇਹ ਖਰੀਦੇ ਆ ਬੰਦੇ।
ਤੈਨੂੰ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਆ ਆਪਣੀ?
ਮੈਨੂੰ ਆਪਣੀ ਲੱਗਦੀ ਆਪਣੀ, ਮੈਂ ਇੱਕ ਠੋਕ ਕੇ ਕਹਿੰਦਾ।
ਉਹ ਕਹਿੰਦੀ ਰਮਨ ਭੈਣ ਜੀ ਕੋ ਜ਼ਿਆਦਾ ਪੈਸਾ ਵਾ। ਕਿੱਦਾਂ?
ਲੋੜ ਪੈ ਸਕਦੀ ਹੈ।
ਲੋੜ ਪੈ ਜਾਂਦੀ, ਪੈਸਾ ਜ਼ਿਆਦਾ ਸੱਭ ਤੋਂ ਵੱਧ। ਇਹ ਮਤਲਬ ਕੀ? ਅੱਗੇ ਜਾ ਕੇ ਪੁੱਛ ਲਓ।
ਮਾਈਕ ਦੂਜਾ ਕਿੱਥੇ? ਦੂਜਾ ਮਾਈਕ। ਤੁਸੀਂ ਦੱਸੋ, ਤੁਹਾਨੂੰ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਟੀਮ ਦੇ ਵਿੱਚ?
ਮੈਨੂੰ ਸਾਰਿਆਂ ਦੀ ਵਧੀਆ ਲੱਗਦੀ, ਕਿਉਂਕਿ ਅਸੀਂ ਹੁਣ ਟੀਮ ਦੇ ਸਾਰਿਆਂ ਦੇ ਓਨਰ ਵਾਂ ਤੇ ਫਿਰ ਨਾ ਸਹਿਯੋਗ ਕੀਤਾ ਨਾ।
ਲਵਲੀ ਕਹਿਣ ਡਿਆ ਮੈਂ ਤੁਹਾਨੂੰ 500 ਰੁਪਇਆ ਦਊਂਗਾ ਸਾਰਿਆਂ ਨੂੰ ਮੇਰੇ ਨਾਲ।
ਨਹੀਂ ਨਹੀਂ ਭਰਾ, ਅਸੀਂ ਵਿਕਣਾ ਨਹੀਂ ਹੈਗਾ। ਸਾਰਿਆਂ ਦੀ Acting ਬਹੁਤ ਸੋਹਣੀ ਆ। ਤੇ ਫਿਰ ਤੁਸੀਂ ਦੱਸੋ, ਮੇਰੀ ਕਿੱਦਾਂ ਦੀ ਲੱਗਦੀ?
ਭਾਜੀ, ਤੁਹਾਨੂੰ ਸਭ ਤੋਂ ਵਧੀਆ Acting ਕਿਹਦੀ ਲੱਗਦੀ?
ਮੈਨੂੰ ਸਾਰਿਆਂ ਦੀ ਵਧੀਆ ਲੱਗਦੀ ਹੈ।
ਨਹੀਂ, ਫਿਰ ਵੀ ਕੋਈ ਇੱਕ ਦੇ।
ਨਹੀਂ ਯਾਰ, ਜ਼ਿਆਦਾ ਜੋਤ।
ਉਹ ਲੱਗੀ ਕਹਿੰਦੇ ਲਵਲੀ।
ਜੋਤ, ਰੁਪਿੰਦਰ, ਲਵਲੀ। ਰੁਪਿੰਦਰ ਦੀ ਵੀ ਵਧੀਆ ਵਾ ਤੇ ਜੋਤ ਦੀ ਵੀ ਵਧੀਆ ਐਕਟਿੰਗ ਆ।
Very good. ਇਹਦੇ ਵਿੱਚ ਤੁਹਾਨੂੰ?
ਮੇਰੇ ਕੋ ਮੈਨੂੰ ਮੇਰੀ ਸੋਹਣੀ ਲੱਗਦੀ ਆ।
ਮੈਨੂੰ ਸਾਡੇ ਕੇ ਸਾਰਿਆਂ ਦੀ ਸੋਹਣੀ ਆ।
ਸੋਨੂ ਭਾਈ ਕਿੱਥੇ ਆ? ਸੋਨੂ ਭਾਈ ਦਾ ਵੀ ਰਿਵਿਊ ਲੈਣਾ ਯਾਰ। ਅਸੀਂ ਸੀਨ ਕਰਾਉਣ ਚੱਲੇ ਸੀ, ਪਰ ਤੁਸੀਂ ਦੱਸਣਾ ਵਾ ਵੀ ਤੁਹਾਨੂੰ ਸਾਡੀ ਟੀਮ ਚੋਂ ਸਾਰਿਆਂ ਦੀ ਐਕਟਿੰਗ ਵਧੀਆ ਕਿਹਦੀ ਲੱਗਦੀ ਸਭ ਤੋਂ ਵਧੀਆ?
ਸਾਰੇ ਵਧੀਆ ਵਾ।
ਨਹੀਂ, ਫਿਰ ਵੀ ਕੋਈ ਇੱਕ।
ਉਹ ਤਾਂ ਫਿਰ ਮੈਂ ਹੀ ਆ।
ਉਹ ਢੋਲਣ ਨੇ ਕਦੀ ਕਿਹਾ ਵੀ ਮੇਰਾ ਢੋਲਾ ਮਾੜਾ ਵਾ? ਮੈਂ ਆਪਣਾ ਹੀ ਨਾਂ ਲੈਣਾ ਵਾ, ਜੋ ਮਰਜ਼ੀ ਹੋ ਜਾਏਗਾ ਉਹ।
ਨਹੀਂ ਭਰਾ, ਮੇਰੇ ਵਾਸਤੇ ਸਾਰੇ ਚੰਗੇ ਆ। ਹਾਂ, acting।
ਨਹੀਂ, ਫਿਰ ਵੀ ਕੋਈ ਇੱਕ। ਸਾਰੇ ਲਵਲੀ ਕਹਿ ਰਿਹਾ 5-500 ਰੁਪਇਆ ਦਊਂਗਾ ਜੇ ਤੁਸੀਂ ਮੇਰਾ ਨਾਂ ਲਓਗੇ।
ਛੇ ਕੁ ਜਣੇ ਛੇ ਕੁ ਜਣੇ ਮੰਨ ਗਏ ਵਿੱਚੋਂ।
ਇਹ ਰਿਸ਼ਵਤ ਦੇਣ ਡਿਆ ਫਿਰ ਕੇ। ਹੈਂ? ਗੱਲ ਇਹ ਤਾਂ ਫਿਰ ਭਾਈ ਦੀ ਵੀ ਵਧੀਆ। ਨਹੀਂ ਨਹੀਂ ਯਾਰ।
ਨਹੀਂ ਭਾਜੀ, ਟੰਮੇ ਨਾਲ ਪੁੰਦੇ ਹੈ ਪੁੰਦੇ।
ਹੈਂ? ਹਾਂ।
ਸਾਰਿਆਂ ਦੇ ਰਿਵਿਊ ਤੋਂ ਹੀ ਇਹ ਤੱਤ ਕੱਢਿਆ ਵਾ ਵੀ ਜਿਹੜੀ ਐਕਟਿੰਗ ਆ ਉਹ ਸਾਰਿਆਂ ਦੀ ਵਧੀਆ ਵਾ। ਕਿਉਂ ਹੁਣ ਇਹ ਆ ਵੀ ਜੇ ਮੰਨ ਲਓ ਨੌ ਦੀ ਐਕਟਿੰਗ ਕਹੀਏ ਵੀ ਨੌ ਦੀ ਵਧੀਆ, ਤੇ ਫਿਰ ਸੱਸ ਤੋਂ ਬਗੈਰ ਨੌ ਕੀ ਕਰੂਗੀ, ਹਨਾ? ਕਿਉਂ ਇਹ ਇੱਕ ਦੂਜੇ ਦੇ ਨਾਲ ਹੀ ਆ। ਜੇ ਮੰਨ ਲਓ ਕਿਸੇ ਨੂੰ ਤੰਗੀ ਮਿਲਦੀ ਆ ਤੇ ਤੰਗੀ ਦੇਣ ਵਾਲੇ ਦਾ ਤੇ ਤੰਗੀ ਲੈਣ ਵਾਲੇ ਦਾ ਦੋਵਾਂ ਦਾ ਬਰਾਬਰ ਦਾ ਹੀ ਕੰਮ। ਇਸ ਕਰਕੇ ਮੈਨੂੰ ਲੱਗਦਾ ਸਾਰਿਆਂ ਦੀ ਐਕਟਿੰਗ ਵਧੀਆ, ਸਾਰਿਆਂ ਦੀ ਵਧੀਆ ਵਾ।
ਐਂਡ ਤੇ ਮੁੱਕਦੀ ਗੱਲ ਇਹ ਆ ਵੀ ਮੇਰੀ ਐਕਟਿੰਗ।
ਮੇਰੀ ਐਕਟਿੰਗ ਵਧੀਆ ਕਹਿੰਦਾ, ਮੁੱਕਦੀ ਗੱਲ ਇਹੋ ਹੀ ਆ।
ਸਾਡੇ ਭੈਣ ਭਰਾ ਦੱਸਣਗੇ।
ਹਾਂ, ਕਿਹਦੀ ਐਕਟਿੰਗ ਵਧੀਆ?
ਕਿਹਦੀ ਆ?
ਸੱਚੋ ਸੱਚ ਦੱਸਣਾ ਵਾ ਸਾਰਿਆਂ ਨੇ।
ਸੱਚੋ ਸੱਚ।
ਥੱਥਾ ਕਿਹੜਾ ਵਾ ਤੇ ਸਹੀ ਕਿਹੜਾ ਬੋਲਦਾ ਵਾ।
ਨਹੀਂ, ਸਹੀ ਹੈ, ਸਹੀ ਹੈ।
ਨਹੀਂ, ਇਹ ਗੱਲ ਦਲਜੀਤ ਨੇ ਵਧੀਆ ਕੀਤੀ ਆ ਕਿ ਸਾਡੇ ਭੈਣ ਭਰਾ ਜਿਹੜੇ ਆ ਉਹ ਦੱਸਣਗੇ ਕਮੈਂਟਾਂ 'ਚ ਨਹੀਂ ਜੱਜ।
ਸਾਰੇ ਜਣੇ ਵੀ ਕਿਹਦੀ ਐਕਟਿੰਗ ਵਧੀਆ। ਮੈਂ ਨਾ ਅੱਜ ਨਾ ਹੁਣ ਵਲੌਗ ਪਾਉਣ ਲੱਗੇ ਆ ਵੀ ਸਭ ਤੋਂ ਵਧੀਆ ਐਕਟਿੰਗ ਕਿਹਦੀ ਆ। ਦਲਜੀਤ ਦੀ।
ਇਹਦੀ ਕਿੱਦਾਂ ਬਈ ਵਧੀਆ?
ਵੋਟਾਂ ਪੈਣਗੀਆਂ। ਤੈਨੂੰ ਕਿਹਦੀ ਸਭ ਤੋਂ ਵੱਧ ਐਕਟਿੰਗ?
ਮੈਨੂੰ ਆਪਣੀ ਲੱਗਦੀ।
ਦਲਜੀਤ, ਤੁਹਾਨੂੰ ਸਭ ਤੋਂ ਵੱਧ ਕਿਹਦੀ ਐਕਟਿੰਗ ਸੋਹਣੀ ਲੱਗਦੀ?
ਮੈਨੂੰ ਲਵਲੀ ਦੀ। ਇਹ ਥੱਥਾ ਬੋਲਦਾ ਜਦੋਂ ਉਦੋਂ ਮੇਰੀ ਐਕਟਿੰਗ ਬਹੁਤ ਵਧੀਆ
ਭਾਜੀ, ਤੁਹਾਨੂੰ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗਦੀ ਟੀਮ?
ਹਾਂਜੀ।
ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗਦੀ?
ਮੇਰੇ ਹਿਸਾਬ ਨਾਲ ਤਾਂ ਸਾਰੇ ਠੀਕ ਆ।
ਨਹੀਂ, ਫਿਰ ਵੀ ਕੋਈ ਇੱਕ, ਮੰਨ ਲਓ ਕੋਈ ਇੱਕ ਰੈਂਕ ਕਰਨਾ ਹੋਵੇ ਤੁਸੀਂ, ਕੋਈ ਇੱਕ।
ਚਲੋ ਲਵਲੀ ਨੂੰ ਦੇ ਦਿੰਦੇ ਨੇ।
ਲਵਲੀ ਦੇ ਦੀ। ਇਹ ਐਵੇਂ ਫੁੱਲੀ ਜਾ ਰਿਹਾ ਥੱਲੇ ਬੈਠੇ। ਭੈਣ ਜੀ, ਤੁਸੀਂ ਦੱਸੋ।
ਤੇ ਭੈਣ ਜੀ ਝੂਠ ਬੋਲਦੇ ਕਹਿ ਕਹਿ ਕੇ ਲਵਲੀ ਕਹਿ ਦੋ।
ਮੈਨੂੰ ਜੋਤ ਬੜੀ ਪਿਆਰੀ ਲੱਗਦੀ ਜਦੋਂ ਉਹਦੀ ਬੋਲੀ ਬੋਲਦੀ ਆ, ਮਤਲਬ ਪਿਆਰੀ ਪਿਆਰੀ ਬੋਲਦੀ ਨਾ।
ਦੇ ਦੇ ਖਰੀਦੇ ਗਏ।
ਕਿਹਦਾ ਖਰੀਦੇ ਗਏ?
ਸਾਨੂੰ ਪੰਜ ਪਾਸੇ ਇਦਾਂ ਇਸ਼ਾਰਾ ਕਰ।
ਅਸੀਂ ਸਾਰਿਆਂ ਨੂੰ ਪੁੱਛਣਾ ਵਾ ਵੀ ਭਲਾ ਕਿਹਦੀ ਵਧੀਆ ਐਕਟਿੰਗ ਲੱਗਦੀ। ਚਲਾਓ ਚੱਲੀਏ। ਉਹ ਕਾਪੀ ਫੜ ਲੈ, ਉਹ ਖਜ਼ਾਨਾ ਤੇ ਉੱਥੇ ਰਹਿ ਗਿਆ। ਤੇ ਬਈ ਕੰਮ ਦੇ ਵੇਲੇ ਕੰਮ ਹੀ ਕਰਨਾ ਚਾਹੀਦਾ ਬਈ, ਦੱਸ ਆਉਣਾ ਨਹੀਂ ਚਾਹੀਦਾ। ਵੇਖੋ ਵੀ ਮੇਰੀ ਸੁਣੋ ਗੱਲ ਉਹਦਾ ਵੈਸੇ ਇਹ ਤਾਂ ਜਦੋਂ ਸੁੱਕਣੇ ਪਾਈਆਂ ਹੁੰਦੀਆਂ ਵਾ ਸੁੱਤੇ ਦੇ।
ਚਣਿਆਂ ਵਾਲਾ ਕਿੱਥੇ? ਚਣਿਆਂ ਵਾਲਾ?
ਚਣਿਆਂ ਵਾਲਾ ਭਾਈ ਕਿੱਥੇ ਆ?
ਆ ਕੀ ਬਣਿਆ ਵਾ? Hello hello.
ਤੁਸੀਂ ਕੀ ਕਹਿਣਾ ਚਾਹੋਗੇ? ਇੱਥੇ ਅੱਜ ਸੌਣਾ ਵਾ? ਨਹੀਂ ਨਹੀਂ ਨਹੀਂ, ਤੁਹਾਨੂੰ ਇਹ ਪੁੱਛਣਾ ਵੀ ਮਤਲਬ ਤੁਹਾਨੂੰ ਟੀਮ ਦੀ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਹੈ ਸਾਰੀ ਟੀਮ 'ਚ? ਸੱਚ ਬੋਲਣਾ ਹੁਣ।
ਹੁਣ ਮੈਂ ਕੀ ਕਹਿ ਸਕਦੀ ਹਾਂ?
ਜਨਰਲੀ ਕਿਹਦੀ Acting?
ਦੱਸੋ ਭੈਣ ਜੀ।
ਮੈਨੂੰ ਸਾਰਿਆਂ ਦੀ ਵਧੀਆ ਲੱਗਦੀ ਹੈ।
ਨਹੀਂ ਨਹੀਂ, ਇੱਕ ਦਾ ਨਾਂ ਲੈਣਾ ਕਿਹਦਾ? ਇੱਕ ਦਾ।
ਇੱਕ ਬੰਦੇ ਦਾ ਯਾਰ ਮੈਂ ਕਿਹਦਾ ਨਾਂ ਲੈ ਸਕਦੀ ਹਾਂ?
ਕਿਹਦਾ ਨਾਂ ਲੈ ਲਓ ਭਾਈ।
ਅੱਜ ਮੈਂ ਫਸ ਗਈ ਹਾਂ ਹੁਣ ਮੈਂ।
ਇਹ ਸਾਰੇ ਮੇਰੇ ਸਾਰੇ ਪੁੱਛਣਾ।
ਇਹਨਾਂ ਨੇ ਲਵਲੀ ਦਾ ਨਾਂ ਲਿਆ ਸਾਰਿਆਂ ਨੇ, ਕਹਿੰਦੇ ਲਵਲੀ ਦੀ ਰੁਪਈਆ 500 ਦੇਣ।
500 ਲੈਣਾ ਨਾ ਭਾਜੀ।
ਵੀਡੀਓ ਬਣ ਜੂਗੀ ਨਾਲ ਹੀ ਨਹੀਂ।
ਦੱਸੋ ਭਾਜੀ, ਇਹ ਦੱਸਣਾ ਪੈਣਾ ਵਾ।
ਨਾਂ ਲਵਾਂ ਵੀ ਕਿਹਦੀ Acting ਵਧੀਆ ਹੁੰਦੀ ਹੈ?
ਸੋਨੂ ਭਾਜੀ ਦੀ।
ਮੈਨੂੰ ਸਭ ਤੋਂ ਵਧੀਆ ਸੋਨੂ ਭਾਈ ਦੀ ਲੱਗਦੀ, ਉਹ ਅੜਦੇ ਨਾ ਜਦੋਂ।
ਨਹੀਂ, ਸਾਰਿਆਂ ਦੀ ਯਾਰ ਵਧੀਆ ਹੁੰਦੀ ਹੈ, ਇਹਦੀ ਕੋਈ ਗੱਲ ਨਹੀਂ ਹੈਗੀ।
ਭੈਣ ਜੀ ਨਹੀਂ ਮੰਨਣਾ ਇਹਦਾ ਮਤਲਬ। ਇਹ ਤੁਹਾਨੂੰ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਹੈ?
ਆਪਣੀ।
ਨਹੀਂ ਨਹੀਂ, ਠੀਕ ਹੈ ਠੀਕ ਹੈ, ਆਪਣੀ ਇੱਕ ਬੰਦੇ ਦਾ ਨਾਂ ਲੈਣਾ ਬਸ। ਚਲੋ ਅੱਗੇ। ਤੁਹਾਨੂੰ ਸੱਭ ਤੋਂ ਵਧੀਆ Acting ਕਿਹਦੀ ਲੱਗਦੀ ਹੈ?
ਰਮਨ ਭੈਣ ਜੀ ਦੀ।
ਇਹ ਚਲੋ। ਇੱਧਰ ਹੋ ਗਿਆ।
ਤੈਨੂੰ ਸਭ ਤੋਂ ਵਧੀਆ Acting ਕਿਹਦੀ ਲੱਗਦੀ ਆ ਆਪਣੀ?
ਮੈਨੂੰ ਆਪਣੀ ਲੱਗਦੀ ਆਪਣੀ, ਮੈਂ ਇੱਕ ਠੋਕ ਕੇ ਕਹਿੰਦਾ।
ਉਹ ਕਹਿੰਦੀ ਰਮਨ ਭੈਣ ਜੀ ਕੋ ਜ਼ਿਆਦਾ ਪੈਸਾ ਵਾ। ਕਿੱਦਾਂ?
ਲੋੜ ਪੈ ਸਕਦੀ ਹੈ।
ਲੋੜ ਪੈ ਜਾਂਦੀ, ਪੈਸਾ ਜ਼ਿਆਦਾ ਸਭ ਤੋਂ ਵੱਧ। ਮਤਲਬ ਕੀ? ਅੱਗੇ ਜਾ ਕੇ ਪੁੱਛ ਲਓ।
ਮਾਈਕ ਦੂਜਾ ਕਿੱਥੇ? ਦੂਜਾ ਮਾਈਕ। ਤੁਸੀਂ ਦੱਸੋ, ਤੁਹਾਨੂੰ ਸਭ ਤੋਂ ਵਧੀਆ Acting ਕਿਹਦੀ ਲੱਗਦੀ ਟੀਮ ਦੇ ਵਿੱਚ?
ਮੈਨੂੰ ਸਾਰਿਆਂ ਦੀ ਵਧੀਆ ਲੱਗਦੀ, ਕਿਉਂਕਿ ਅਸੀਂ ਹੁਣ ਟੀਮ ਦੇ ਸਾਰਿਆਂ ਦੇ ਓਨਰ ਵਾਂ ਤੇ ਫਿਰ ਨਾ ਸਹਿਯੋਗ ਕੀਤਾ ਨਾ।
ਲਵਲੀ ਕਹਿਣ ਡਿਆ ਮੈਂ ਤੁਹਾਨੂੰ 500 ਰੁਪਇਆ ਦਊਂਗਾ ਸਾਰਿਆਂ ਨੂੰ ਮੇਰੇ ਨਾਲ।
ਨਹੀਂ ਨਹੀਂ ਭਰਾ, ਅਸੀਂ ਵਿਕਣਾ ਨਹੀਂ ਹੈਗਾ। ਸਾਰਿਆਂ ਦੀ Acting ਬਹੁਤ ਸੋਹਣੀ ਆ ਤੇ ਫਿਰ ਤੁਸੀਂ ਦੱਸੋ ਮੇਰੀ ਕਿੱਦਾਂ ਦੀ ਲੱਗਦੀ?
ਭਾਜੀ, ਤੁਹਾਨੂੰ ਸਭ ਤੋਂ ਵਧੀਆ Acting ਕਿਹਦੀ ਲੱਗਦੀ?
ਮੈਨੂੰ ਸਾਰਿਆਂ ਦੀ ਵਧੀਆ ਲੱਗਦੀ ਹੈ।
ਨਹੀਂ, ਫਿਰ ਵੀ ਕੋਈ ਇੱਕ ਦੀ।
ਨਹੀਂ ਯਾਰ, ਜ਼ਿਆਦਾ ਜੋਤ।
ਉਹ ਲੱਗੀ ਕਹਿੰਦੇ ਲਵਲੀ।
ਜੋਤ, ਰੁਪਿੰਦਰ, ਲਵਲੀ। ਰੁਪਿੰਦਰ ਦੀ ਵੀ ਵਧੀਆ ਵਾ ਤੇ ਜੋਤ ਦੀ ਵੀ ਵਧੀਆ Acting ਆ।
Very good. ਇਹਦੇ ਵਿੱਚ ਤੁਹਾਨੂੰ?
ਫਿਰ ਕੋ ਮੈਨੂੰ ਮੇਰੀ ਸੋਹਣੀ ਲੱਗਦੀ ਆ।
ਮੈਨੂੰ ਛੱਡ ਕੇ ਸਾਰਿਆਂ ਦੀ ਸੋਹਣੀ ਆ।
ਸੋਨੂ ਭਾਜੀ ਕਿੱਥੇ ਆ? ਸੋਨੂ ਭਾਈ ਦਾ ਵੀ ਰਿਵਿਊ ਲੈਣਾ ਯਾਰ। ਅਸੀਂ ਸੀਨ ਕਰਾਉਣ ਚੱਲੇ ਸੀ, ਪਰ ਤੁਸੀਂ ਦੱਸਣਾ ਵਾ ਵੀ ਤੁਹਾਨੂੰ ਸਾਡੀ ਟੀਮ ਚੋਂ ਸਾਰਿਆਂ ਦੀ Acting ਵਧੀਆ ਕਿਹਦੀ ਲੱਗਦੀ ਸਭ ਤੋਂ ਵਧੀਆ?
ਸਾਰੇ ਵਧੀਆ ਵਾ।
ਨਹੀਂ, ਫਿਰ ਵੀ ਕੋਈ ਇੱਕ।
ਉਹ ਤਾਂ ਫਿਰ ਮੈਂ ਹੀ ਆ।
ਉਹ ਢੋਲਣ ਨੇ ਕਦੀ ਕਿਹਾ ਵੀ ਮੇਰਾ ਢੋਲਾ ਮਾੜਾ ਵਾ? ਮੈਂ ਆਪਣਾ ਹੀ ਨਾਂ ਲੈਣਾ ਵਾ, ਜੋ ਮਰਜ਼ੀ ਹੋ ਜਾਏਗਾ ਉਹ।
ਨਹੀਂ ਭਰਾ, ਮੇਰੇ ਵਾਸਤੇ ਸਾਰੇ ਚੰਗੇ ਆ। ਹਾਂ, acting
ਨਹੀਂ, ਫਿਰ ਵੀ ਕੋਈ ਇੱਕ। ਸਾਰੇ ਲਵਲੀ ਕਹਿ ਰਿਹਾ 5-500 ਰੁਪਇਆ ਦਊਂਗਾ ਜੇ ਤੁਸੀਂ ਮੇਰਾ ਨਾਂ ਲਓਗੇ।
ਛੇ ਕੁ ਜਣੇ ਮੰਨ ਛੇ ਕੁ ਜਣੇ ਮੰਨ ਗਏ ਵਿੱਚੋਂ।
ਇਹ ਰਿਸ਼ਵਤ ਦੇਣ ਡਿਆ ਫਿਰ ਕੇ। ਹੈਂ? ਗੱਲ ਇਹ ਤਾਂ ਫਿਰ ਭਾਈ ਦੀ ਵਧੀਆ। ਨਹੀਂ ਨਹੀਂ ਯਾਰ।
ਨਹੀਂ ਭਾਜੀ, ਟੰਮੇ ਨਾ ਪੁੰਦੇ।
ਹੈਂ?
ਹੈਂ ਪੁੰਦੇ।
ਹਾਂ।
ਸਾਰਿਆਂ ਦੇ ਰਿਵਿਊ ਤੋਂ ਅਸੀਂ ਇਹ ਤੱਤ ਕੱਢਿਆ ਵਾ ਵੀ ਜਿਹੜੀ Acting ਆ ਉਹ ਸਾਰਿਆਂ ਦੀ ਵਧੀਆ ਵਾ। ਕਿਉਂ ਹੁਣ ਇਹ ਆ ਵੀ ਜੇ ਮੰਨ ਲਓ ਨੌ ਦੀ Acting ਕਹੀਏ ਵੀ ਨੌ ਦੀ ਵਧੀਆ, ਤੇ ਫਿਰ ਸੱਸ ਤੋਂ ਬਗੈਰ ਨੌ ਕੀ ਕਰੂਗੀ, ਹਨਾ? ਕਿਉਂ ਇਹ ਇੱਕ ਦੂਜੇ ਦੇ ਨਾਲ ਹੀ ਆ। ਜੇ ਮੰਨ ਲਓ ਕਿਸੇ ਨੂੰ ਤੰਗੀ ਮਿਲਦੀ ਆ ਤੇ ਤੰਗੀ ਦੇਣ ਵਾਲੇ ਦਾ ਤੇ ਤੰਗੀ ਲੈਣ ਵਾਲੇ ਦਾ ਦੋਵਾਂ ਦਾ ਬਰਾਬਰ ਦਾ ਹੀ ਕੰਮ।
ਇਸ ਕਰਕੇ ਮੈਨੂੰ ਲੱਗਦਾ ਸਾਰਿਆਂ ਦੀ ਐਕਟਿੰਗ ਵਧੀਆ, ਸਾਰਿਆਂ ਦੀ ਵਧੀਆ ਵਾ।
ਐਂਡ ਤੇ ਮੁੱਕਦੀ ਗੱਲ ਇਹ ਆ ਵੀ ਮੇਰੀ ਐਕਟਿੰਗ।
ਮੇਰੀ ਐਕਟਿੰਗ ਵਧੀਆ ਕਹਿੰਦਾ, ਮੁੱਕਦੀ ਗੱਲ ਇਹੋ ਹੀ ਆ।
ਸਾਡੇ ਭੈਣ ਭਰਾ ਦੱਸਣਗੇ।
ਹਾਂ, ਕਿਹਦੀ ਐਕਟਿੰਗ ਵਧੀਆ।
ਕਿਹਦੀ ਆ।
ਸੱਚੋ ਸੱਚ ਦੱਸਣਾ ਵਾ ਸਾਰਿਆਂ ਨੇ।
ਸੱਚੋ ਸੱਚ।
ਥੱਥਾ ਕਿਹੜਾ ਵਾ ਤੇ ਸਹੀ ਕਿਹੜਾ ਬੋਲਦਾ ਵਾ।
ਨਹੀਂ, ਸਹੀ ਹੈ, ਸਹੀ ਹੈ।
ਨਹੀਂ, ਇਹ ਗੱਲ ਦਲਜੀਤ ਨੇ ਵਧੀਆ ਕੀਤੀ ਆ ਕਿ ਸਾਡੇ ਭੈਣ ਭਰਾ ਜਿਹੜੇ ਆ ਉਹ ਦੱਸਣਗੇ ਕਮੈਂਟਾਂ 'ਚ
ਸਾਰੇ ਜਣੇ ਵੀ ਕਿਹਦੀ ਐਕਟਿੰਗ ਵਧੀਆ।